ਅੰਮ੍ਰਿਤਸਰ 'ਚ ਸ੍ਰੀ ਮਾਰਵਾੜੀ ਪੰਚਾਇਤੀ ਵੱਡਾ ਮੰਦਰ ਸ੍ਰੀ ਰਘੂਨਾਥ ਜੀ ਦੇ ਪ੍ਰਬੰਧਕ ਕਮੇਟੀ ਲਈ ਚੋਣਾਂ ਹੋਣ ਜਾ ਰਹੀਆਂ ਹਨ। ਚੋਣਾਂ ਨੂੰ ਲੈ ਕੇ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ। ਚੋਣ ਲੜ ਰਹੇ ਸਾਰੇ ਉਮੀਦਵਾਰ ਆਖਰੀ ਪਲਾਂ ਵਿੱਚ ਪ੍ਰਚਾਰ ਕਰ ਰਹੇ ਹਨ। ਹਰ ਕੋਈ ਜਿੱਤਣ ਲਈ ਸਖਤ ਮਿਹਨਤ ਕਰ ਰਿਹਾ ਹੈ। ਮਹਾਨਗਰ ਵਿੱਚ ਦੋਵਾਂ ਧੜਿਆਂ ਤੋਂ ਇਲਾਵਾ ਕੁਝ ਉਮੀਦਵਾਰ ਇਕੱਲੇ ਖੜ੍ਹੇ ਹਨ ਅਤੇ ਉਹ ਪੋਸਟਰਾਂ ਰਾਹੀਂ ਆਪਣਾ ਚੋਣ ਪ੍ਰਚਾਰ ਵੀ ਕਰ ਰਹੇ ਹਨ। ਉਮੀਦਵਾਰਾਂ ਨੇ ਆਪਣੇ ਮੈਨੀਫੈਸਟੋ ਵੀ ਤਿਆਰ ਕਰ ਲਏ ਹਨ। ਕੱਲ੍ਹ ਸ਼ਾਮ 5 ਵਜੇ ਤੋਂ ਬਾਅਦ ਪਤਾ ਲੱਗੇਗਾ ਕਿ ਕਿਸ ਦੇ ਸਿਰ ਤੇ ਸਜੇਗਾ ਤਾਜ। ਪ੍ਰਧਾਨ ਸੁਨੀਲ ਗੁਪਤਾ ਅਤੇ ਸੀਨੀਅਰ ਉਪ ਪ੍ਰਧਾਨ ਆਨੰਦ ਬਾਂਸਲ ਪਹਿਲਾਂ ਹੀ ਬਿਨਾਂ ਮੁਕਾਬਲੇ ਚੋਣਾਂ ਜਿੱਤ ਚੁੱਕੇ ਹਨ। 25 ਜਨਵਰੀ ਨੂੰ ਹੋਣ ਵਾਲੀਆਂ ਚੋਣਾਂ ਵਿੱਚ ਉਪ ਪ੍ਰਧਾਨ ਦੇ ਅਹੁਦੇ ਲਈ ਰਜੇਸ਼ ਕੇਜਰੀਵਾਲ, ਰਿਸ਼ੀ ਪੋਦਾਰ ਅਤੇ ਵਰੁਣ ਨੇਵਾਤੀਆ ਵਿਚਕਾਰ ਮੁਕਾਬਲਾ ਹੋਵੇਗਾ। ਉੱਥੇ ਹੀ ਜਨਰਲ ਸਕੱਤਰ ਦੇ ਅਹੁਦੇ ਲਈ ਸੰਜੇ ਕੇਜਰੀਵਾਲ ਅਤੇ ਵਿਜੇ ਸਿੰਘਾਨੀਆ ਵਿਚਕਾਰ ਮੁਕਾਬਲਾ ਹੋਵੇਗਾ। ਸਕੱਤਰ ਦੇ ਅਹੁਦੇ ਲਈ ਸਿੱਧਨਾਥ ਖੇਮਕਾ ਅਤੇ ਅਮਿਤ ਜਲਾਨ ਵਿਚਕਾਰ ਮੁਕਾਬਲਾ ਹੋਵੇਗਾ। ਉੱਥੇ ਹੀ ਕੈਸ਼ੀਅਰ ਦੇ ਅਹੁਦੇ ਲਈ ਸੰਜੇ ਬਾਂਗਲਾ, ਵਿਕਰਮ ਗੋਇਲ, ਅਮਿਤ ਗੋਇਨਕਾ ਅਤੇ ਸਹਿ ਖਜ਼ਾਨਚੀ ਦੇ ਅਹੁਦੇ ਲਈ ਸੰਜੇ ਗੁਪਤਾ, ਵਿਪੁਲ ਨੇਵਾਟੀਆ ਵਿਚਕਾਰ ਮੁਕਾਬਲਾ ਹੋਵੇਗਾ। ਚੋਣਾਂ ਕਰਵਾਉਣ ਲਈ ਕਮੇਟੀ ਦੇ ਅਧਿਕਾਰੀ ਡਾਕਟਰ ਓਪੀ ਸਿੰਘਾਨੀਆ, ਕਮਲ ਡਾਲਮੀਆ, ਸੁਨੀਲ ਸੁਰੇਸ਼ ਸਰੀਆ ਅਤੇ ਹੋਰ ਮੈਂਬਰ ਹਨ। ਕੁੱਲ 1180 ਵੋਟਰ ਹਨ ਜੋ 25 ਜਨਵਰੀ ਨੂੰ ਸ੍ਰੀ ਭੂਤਨਾਥ ਘੀ ਮੰਡੀ ਨੇੜੇ ਸ਼ਿਵਾਲਾ ਵਿਖੇ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਆਪਣੀਆਂ ਵੋਟਾਂ ਪਾਉਣਗੇ। ਅਤੇ ਉਸ ਤੋਂ ਬਾਅਦ ਨਤੀਜਾ ਆਵੇਗਾ ਕਿਸ ਦੇ ਸਿਰ ਤੇ ਤਾਜ ਸਜੇਗਾ।
ਮੈਂ ਵਰੁਣ ਨੇਵਟੀਆ ਜੀ, ਵਾਈਸ ਪ੍ਰੈਜ਼ੀਡੈਂਟ ਦੀ ਸੀਟ ਤੇ ਖਲੋਤਾ। ਮਾਰਵਾੜੀ ਪੰਚਾਇਤੀ ਦੇ ਮੰਦਰ ਦੇ ਇਲੈਕਸ਼ਨ ਹੈਗੇ ਆ ਕੱਲ ਸੰਡੇ ਨੂੰ ਸ਼ਿਵਾਲਾ ਸ਼੍ਰੀ ਬਾਬਾ ਭੂਤਨਾਥ ਦੇ ਵਿੱਚ 9 ਤੋਂ 4 ਵਜੇ। ਮੈਂ ਸਾਰੇ ਸਮਾਜ ਦੇ ਅੱਗੇ ਅਪੀਲ ਕਰਦਾ ਕਿ ਕੱਲ ਸਾਰੇ ਜਣੇ ਆ ਕੇ ਇਲੈਕਸ਼ਨ ਦੇ ਵਿੱਚ ਵੋਟ ਪਾਣ, ਆਪਣੇ ਵੋਟ ਦਾ ਇਸਤੇਮਾਲ ਕਰਨ। ਸਾਡੀ ਟੀਮ ਸ਼੍ਰੀ ਸੁਨੀਲ ਗੁਪਤਾ ਜੀ ਦੀ ਟੀਮ ਹੈ, ਜਿਹਦੇ ਵਿੱਚ ਸਾਡੇ ਸੁਨੀਲ ਗੁਪਤਾ ਜੀ ਨਿਰਵਿਰੋਧ ਪ੍ਰਧਾਨ ਚੁਣੇ ਗਏ ਹੈ। ਉਪ ਪ੍ਰਧਾਨ ਸ਼੍ਰੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਾਡੇ ਬਾਂਸਲ ਸਵੀਟ ਵਾਲੇ ਆਨੰਦ ਬਾਂਸਲ ਜੀ ਚੁਣੇ ਗਏ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਦੇ ਸੀਟ ਤੇ ਵਰੁਣ ਨੇਵਟੀਆ ਖਲੋਤਾ। ਮੇਰੇ ਨਾਲ ਸੰਜੇ ਕੇਜਰੀਵਾਲ ਜੀ ਜਨਰਲ ਸੈਕਟਰੀ ਦੀ ਸੀਟ ਤੇ ਖਲੋਤੇ ਹੈ। ਜੁਆਇੰਟ ਸੈਕਟਰੀ ਦੀ ਸੀਟ ਤੇ ਸਿੱਧਨਾਥ ਖੇਮਕਾ ਜੀ ਖਲੋਤੇ ਹੈ। ਟ੍ਰੈਜ਼ਰਰ ਦੀ ਸੀਟ ਤੇ ਸੰਜੇ ਬਾਗਲਾ ਜੀ ਖਲੋਤੇ ਹੈ ਤੇ ਜੁਆਇੰਟ ਟ੍ਰੈਜ਼ਰਰ ਦੀ ਸੀਟ ਤੇ ਵਿਪੁਲ ਨੇਵਟੀਆ ਜੀ ਖਲੋਤੇ ਹੈ। ਮੇਰੇ ਸਾਰੇ ਅੱਗੇ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਆਪਣੇ ਆਪਣੇ ਵੋਟ ਦਾ ਇਸਤੇਮਾਲ ਕਰੋ ਤੇ ਸਾਡੀ ਗੁਪਤਾ ਜੀ ਦੀ ਟੀਮ ਨੂੰ ਵਿਜੇਈ ਬਣਾਓ, ਕਿਉਂਕਿ ਸਾਡੇ ਆਲਰੇਡੀ ਉੱਪਰਲੇ ਦੋ ਮੈਂਬਰ ਆ ਚੁੱਕੇ ਆ ਤੇ ਇੱਕੋ ਟੀਮ ਆਏਗੀ ਤੇ ਸਮਾਜ ਦੇ ਲਈ ਵਧੀਆ ਕੰਮ ਕਰੇਗੀ। ਤੇ ਮੈਂ ਹੱਥ ਜੋੜ ਕੇ ਫੇਰ ਦੁਬਾਰਾ ਅਪੀਲ ਕਰਦਾ ਕਿ ਆਪਣੇ ਵੋਟ ਦਾ ਇਸਤੇਮਾਲ ਕਰੋ ਤੇ ਸਾਡੀ ਟੀਮ ਨੂੰ ਜਿਤਾਓ।
ਕੀ ਸੋਚ ਕੀ ਹੈ ਕਿ ਕਿਸ ਤਰ੍ਹਾਂ ਦੀ ਸੇਵਾ ਕਰਨੀ ਚਾਹੁੰਦੇ ਸਾਰੇ?
ਸਰ ਜੀ, ਸਾਡੀ ਸੋਚ ਇਹ ਹੈਗੀ ਹੈ ਕਿ ਅਸੀਂ ਸੱਚਾਈ ਦੀ ਸੇਵਾ ਕਰਨੀ ਹੈ। ਜੋ ਵੀ ਪਿੱਛੇ ਹੋਇਆ, ਨਹੀਂ ਹੋਇਆ, ਉਹਨੂੰ ਸਾਰਾ ਸਮਾਜ ਭੁੱਲ ਜਾਵੇ। ਅਸੀਂ ਸਾਡੀ ਯੰਗ ਐਂਡ ਐਨਰਜੈਟਿਕ ਟੀਮ ਹੈਗੀ ਹੈ ਕਿ ਜਿਹੜੀ ਸਮਾਜ ਨੂੰ ਪਹਿਲ ਦੇ ਤੌਰ ਤੇ ਜਿਹੜੇ ਪੈਂਡਿੰਗ ਕੰਮ ਹੈ ਉਹ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਜੋ ਵੀ ਸਮਾਜ ਸਾਨੂੰ ਆਦੇਸ਼ ਦੇਵੇਗਾ, ਅਸੀਂ ਉਸੇ ਦਾ ਆਦੇਸ਼ ਮੰਨਿਆ ਜਾਏਗਾ।
ਸਾਰਾ ਨਾਲ ਲੈ ਕੇ ਚੱਲੋਗੇ?
ਬਿਲਕੁਲ ਜੀ, ਬਿਲਕੁਲ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਾਂਗੇ ਜੀ। ਅਸੀਂ ਸਮਾਜ ਦੇ ਹਿੱਤ ਦੇ ਵਾਸਤੇ ਕੰਮ ਕਰਾਂਗੇ।
मेरा नाम विपुल नेवटिया, मैं ज्वाइंट कैशियर की सीट के ऊपर मारवाड़ी पंचायती बड़ा मंदिर श्री रघुनाथ जी के चुनाव लड़ रहा हूँ। मेरा एक ही लक्ष्य है कि जो बड़ा मंदिर पंचायती है, जिस स्थल पे है, उसको टूरिज्म के साथ जोड़ना, जिससे मंदिर के बीच में बाहर देश विदेश से आने वाला हर भक्त इस मंदिर में आके माथा टेके। इस मंदिर में श्री खाटू श्याम जी, श्री रानी सती दादी जी, श्री सालासर जी, ऐसे जितने अपने महान देवी देवता हैं, लक्ष्मी नारायण जी, राधा कृष्ण जी, भगवान राम दरबार, शेरांवाली माँ, शिवाला, सभी यहाँ विराजमान है, जिससे हर टूरिस्ट इस मंदिर में आए और यहाँ पर आके माथा टेके। सभी मारवाड़ी भाइयों से विनती करता हूँ कि कल शिवाला बाबा भूतनाथ में आके अपने वोट का प्रयोग करें और हमें विजयी बनाए। मेरे साथ मेरे भाई वरुण नेवटिया, संजय सेठ जी, संजय बागला जी, सिद्धनाथ जी खेमका, इन पांचों भाइयों को हमको वोट दे के विजयी बनाए। हमारे ऊपर श्री सुनील गुप्ता जी, श्री आनंद बांसल जी निर्विरोध जीत चुके हुए हैं।
ਮੈਂ ਰਾਮ ਗੋਪਾਲ ਕੋਕੀ ਇਸ ਗੱਲ ਦਾ ਦਾਅਵਾ ਕਰਦਾ ਕਿ ਇਹ ਜਿਹੜੀ ਟੀਮ ਹੈ, ਇਹ ਵਿਜੇ ਵੀ ਹੋਏਗੀ ਤੇ ਮੰਦਰ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਤੇ ਲੈ ਕੇ ਜਾਏਗੀ।
ਮਨੋਜ ਅਗਰਵਾਲ ਦਾ ਨਾਮ ਲੈ ਰਹੇ ਆਪਣੀ
ਇਸ ਟੀਮ ਦੇ ਵਿੱਚ ਆਪਣੇ ਗੁਪਤਾ ਜੀ, ਸੁਨੀਲ ਗੁਪਤਾ ਜੀ, ਮਨੋਜ ਕੁਮਾਰ ਜੀ ਅਗਰਵਾਲ ਜੀ ਤੇ ਬਾਂਸਲ ਸਾਹਿਬ ਵਰਗੇ ਬੰਦੇ ਜਿਹੜੇ ਚੱਲ ਰਹੇ ਨੇ, ਕਮਾਲ ਹੈ ਇਹਨਾਂ ਦੇ ਮੂੰਹ ਨੂੰ। ਮੰਦਰ ਜਿਹੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਜੈ ਸ਼੍ਰੀ ਰਾਮ। ਸੁਨੀਲ ਗੁਪਤਾ ਜੀ, ਆਨੰਦ ਕੁਮਾਰ ਜੀ ਬਾਂਸਲ, ਵਰੁਣ ਨੇਵਟੀਆ ਜੀ, ਸੰਜੇ ਕੇਜਰੀਵਾਲ ਜੀ, ਸਿੱਧਨਾਥ ਜੀ ਖੇਮਕਾ, ਸੰਜੇ ਬਾਗਲਾ ਜੀ ਤੇ ਵਿਪੁਲ ਨੇਵਟੀਆ ਜੀ। ਸਾਡੀ ਭਗਵਾਨ ਅੱਗੇ ਤੇ ਤੁਹਾਡੇ ਸਾਰੇ ਭਰਾਵਾਂ ਅੱਗੇ ਬੇਨਤੀ ਹੈ ਕਿ ਇਹਨਾਂ ਨੂੰ ਕਾਮਯਾਬ ਕਰੋ ਤੇ ਆਪਣੇ ਸਮਾਜ ਤੇ ਆਪਣੇ ਮੰਦਰ ਨੂੰ ਉੱਪਰ ਲੈ ਕੇ ਜਾਓ।